ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਵੀਡੀਓ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ ਦੀ, ਜਿਹੜਾ ਆਪਾਂ ਪਹਿਲਾ ਲੜ ਲਗਾਉਣਾ ਸਿਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਜੀ। ਇਸ ਲੜ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਚੱਕ ਲੈਣਾ ਹੈ ਜੀ ਅਤੇ ਇਸ ਲੜ ਦੇ ਦੋ ਹੀ ਪੱਲਿਆਂ ਦੇ ਵਿੱਚੋਂ ਥੱਲੇਲੇ ਪੱਲੇ ਦਾ ਜਿਹੜਾ ਹੋਵੇਗਾ ਉਸ ਦੇ ਵਿੱਚ ਆਪਾਂ ਵਲਾਂ ਨੂੰ ਇਕੱਠੇ ਕਰਾਂਗੇ। ਇਸ ਲੜ ਦੇ ਥੱਲੇਲੇ ਪੱਲੇ ਦੇ ਵਿੱਚ ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਜਿਹੜਾ ਆਪਣਾ ਉੱਪਰਲੀ ਸਾਈਡ ਦਾ ਪੱਲਾ ਹੋਵੇਗਾ ਉਸ ਦੇ ਵਿੱਚ ਵੀ ਆਪਾਂ ਵਲਾਂ ਨੂੰ ਇਕੱਠੇ ਕਰ ਲਵਾਂਗੇ ਜੀ। ਇਸ ਲੜ ਦੇ ਵਿੱਚ ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਆਪਾਂ ਚੰਗੀ ਤਰ੍ਹਾਂ ਇਸ ਲੜ ਦੇ ਵਲਾਂ ਨੂੰ ਖਿਲਾਰ ਲਵਾਂਗੇ ਅਤੇ ਹੱਥ ਫੇਰਦੇ ਹੋਏ ਖਿੱਚ ਕੇ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਬੈਕ ਤੋਂ ਪਿੰਚ ਕਰਾਂਗੇ ਜੀ। ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਲੜ ਦੇ ਦੋ ਪੱਲਿਆਂ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਥੱਲੇ ਤੱਕ ਖੋਲ੍ਹ ਲੈਣਾ ਹੈ ਜੀ। ਚੰਗੀ ਤਰ੍ਹਾਂ ਖੋਲ੍ਹਣ ਤੋਂ ਬਾਅਦ ਆਪਾਂ ਉਂਗਲੀ ਅਤੇ ਅੰਗੂਠੇ ਨਾਲ ਇੱਕ ਇੱਕ ਕਰਕੇ ਇਸ ਲੜ ਦੇ ਵਿੱਚ ਵਲਾਂ ਨੂੰ ਇਕੱਠੇ ਕਰਾਂਗੇ। ਵਲਾਂ ਨੂੰ ਇਕੱਠੇ ਕਰਨ ਤੋਂ ਬਾਅਦ ਆਪਾਂ ਇਸ ਲੜ ਦੇ ਵਲਾਂ ਨੂੰ ਖਿਲਾਰ ਲੈਣਾ ਹੈ ਜੀ ਅਤੇ ਚੰਗੀ ਤਰ੍ਹਾਂ ਹੱਥ ਫੇਰਦੇ ਹੋਏ ਖਿੱਚ ਕੇ ਆਪਾਂ ਇਸ ਲੜ ਨੂੰ ਲਗਾ ਦੇਵਾਂਗੇ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ। ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਲੜ ਦੇ ਵੀ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਖੋਲ੍ਹ ਲਵਾਂਗੇ। ਉਸੇ ਤਰੀਕੇ ਨਾਲ ਆਪਾਂ ਇਸ ਲੜ ਦੇ ਵਿੱਚ ਵੀ ਵਲਾਂ ਨੂੰ ਇਕੱਠੇ ਕਰਾਂਗੇ ਜੀ। ਜਿੱਥੇ ਆਪਣੇ ਇਸ ਤੋਂ ਪਹਿਲਾਂ ਵਾਲੇ ਲੜ ਦੇ ਜਿਹੜੇ ਵਲ ਨੇ ਉਹ ਖਤਮ ਹੁੰਦੇ ਨੇ, ਉੱਥੇ ਆਪਾਂ ਇਸ ਲੜ ਦੇ ਵਲਾਂ ਨੂੰ ਸ਼ੁਰੂ ਕਰਾਂਗੇ ਜੀ ਅਤੇ ਚੰਗੀ ਤਰ੍ਹਾਂ ਸੈੱਟ ਕਰਦੇ ਹੋਏ ਆਪਾਂ ਇਸ ਲੜ ਨੂੰ ਵੀ ਹੱਥ ਫੇਰਦੇ ਹੋਏ ਖਿੱਚ ਕੇ ਲਗਾ ਦੇਵਾਂਗੇ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਵੀ ਬੈਕ ਤੋਂ ਪਿੰਚ ਕਰਾਂਗੇ। ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ ਅਤੇ ਇਸ ਲੜ ਦੇ ਵਿੱਚ ਵੀ ਆਪਾਂ ਉਸੇ ਤਰੀਕੇ ਨਾਲ ਵਲਾਂ ਨੂੰ ਇਕੱਠੇ ਕਰਾਂਗੇ ਜੀ ਤੇ ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ ਜੀ ਅਤੇ ਬਾਅਦ ਦੇ ਨਾਲ ਆਪਣੇ ਵਲਾਂ ਨੂੰ ਸੰਘਣੇ ਕਰ ਲਵਾਂਗੇ ਜੀ। ਜੇਕਰ ਕੋਈ ਆਪਣਾ ਜਿਹੜਾ ਵਲ ਉਹ ਢਿੱਲਾ ਹੋਵੇਗਾ, ਉਸ ਨੂੰ ਦੱਬ ਕੇ, ਬਾਅਦ ਦੇ ਨਾਲ ਦੱਬ ਕੇ ਉਸ ਲੜ ਦੇ ਵਿੱਚ, ਉਸ ਵਲ ਦੇ ਵਿੱਚ ਆਪਾਂ ਹੋਰ ਵਲ ਬਣਾਵਾਂਗੇ, ਜਿਸ ਦੇ ਨਾਲ ਆਪਣੇ ਵਲ ਨੇ ਜਿਹੜੇ ਸੰਘਣੇ ਹੋ ਜਾਣਗੇ ਜੀ ਅਤੇ ਆਪਣੀ ਪੱਗ ਆ ਜਿਹੜੀ ਦੇਖਣ ਦੇ ਵਿੱਚ ਹੋਰ ਵੀ ਜ਼ਿਆਦਾ ਸੋਹਣੀ ਲੱਗੇਗੀ ਜੀ। ਚੰਗੀ ਤਰ੍ਹਾਂ ਸੈੱਟ ਕਰਕੇ ਆਪਾਂ ਇਸ ਲੜ ਨੂੰ ਵੀ ਹੱਥ ਫੇਰਦੇ ਹੋਏ ਖਿੱਚ ਕੇ ਲਗਾ ਦੇਵਾਂਗੇ ਜੀ। ਇਹ ਲੜ ਲਗਾਉਣ ਤੋਂ ਬਾਅਦ ਹੁਣ ਆਪਾਂ ਆਪਣੇ ਵਲਾਂ ਨੂੰ ਸੈੱਟ ਕਰਾਂਗੇ ਜੀ, ਆਪਣੇ ਵਲਾਂ ਨੂੰ ਸੰਘਣੇ ਕਰਾਂਗੇ ਜੀ ਅਤੇ ਨਾਲ ਦੀ ਨਾਲ ਆਪਾਂ ਆਪਣੀ ਸਾਈਡ ਦੇ ਪੇਚਾਂ ਨੂੰ ਵੀ ਸੈੱਟ ਕਰ ਲਵਾਂਗੇ ਜੀ।
ਹੁਣ ਆਪਾਂ ਚੰਗੀ ਤਰ੍ਹਾਂ ਆਪਣੇ ਵਾਲਾਂ ਨੂੰ ਸੰਘਣੇ ਕਰ ਲੈਣਾ ਹੈ ਜੀ, ਸੈੱਟ ਕਰ ਲੈਣਾ ਹੈ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਬੈਕ ਤੋਂ ਪਿੰਚ ਕਰਾਂਗੇ ਜੀ। ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਲੜ ਦੇ ਵੀ ਦੋ ਹੀ ਪੱਲਿਆਂ ਵਿੱਚੋਂ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਥੱਲੇ ਤੱਕ ਖੋਲ ਲੈਣਾ ਹੈ ਜੀ। ਇਸ ਵਾਰ ਜਿਹੜਾ ਆਪਣਾ ਇਸ ਲੜ ਦਾ ਉੱਪਰਲਾ ਪੱਲਾ ਹੋਵੇਗਾ, ਉਸ ਨੂੰ ਆਪਾਂ ਅੱਖ ਤੱਕ ਖੋਲਾਂਗੇ ਜੀ। ਚੰਗੀ ਤਰ੍ਹਾਂ ਅੱਖ ਤੱਕ ਖੋਲਣ ਤੋਂ ਬਾਅਦ ਆਪਾਂ ਉਂਗਲੀ ਅਤੇ ਅੰਗੂਠੇ ਦੇ ਨਾਲ ਇਸ ਲੜ ਦੇ ਵਿੱਚ ਵੀ ਉਸੇ ਤਰੀਕੇ ਨਾਲ ਵਾਲਾਂ ਨੂੰ ਇਕੱਠੇ ਕਰ ਲਵਾਂਗੇ ਜੀ। ਅਤੇ ਚੰਗੀ ਤਰ੍ਹਾਂ ਇਸ ਲੜ ਦੇ ਵਾਲਾਂ ਨੂੰ ਵੀ ਸੈੱਟ ਕਰਦੇ ਹੋਏ ਆਪਾਂ ਹੱਥ ਫੇਰਦੇ ਹੋਏ ਖਿੱਚ ਕੇ ਇਸ ਲੜ ਨੂੰ ਲਗਾ ਦੇਣਾ ਹੈ ਜੀ। ਜੇਕਰ ਆਪਾਂ ਗੱਲ ਕਰੀਏ ਇਸ ਪੱਗ ਦੀ ਲੈਂਥ ਦੀ, ਤਾਂ ਇਸ ਪੱਗ ਦੀ ਲੈਂਥ ਜਿਹੜੀ 7.5 ਮੀਟਰ ਹੈ ਜੀ। ਕੱਪੜਾ ਫੁੱਲ ਵੈਲ ਦਾ। ਜੇਕਰ ਤੁਸੀਂ ਸ਼ੁਰੂ ਤੋਂ ਹੀ ਰੁਪਿਆ ਵੈਲ ਕੱਪੜੇ ਦੇ ਵਿੱਚ ਪੱਗ ਬੰਨ੍ਹਦੇ ਹੋ, ਤਾਂ ਤੁਸੀਂ ਉਸ ਕੱਪੜੇ ਦੇ ਵਿੱਚ ਵੀ ਇਹ ਪੱਗ ਆ ਜਿਹੜੀ ਬੰਨ੍ਹ ਸਕਦੇ ਹੋ ਜੀ। ਹੁਣ ਆਪਾਂ ਚੰਗੀ ਤਰ੍ਹਾਂ ਆਪਣੇ ਵਾਲਾਂ ਨੂੰ ਸੰਘਣੇ ਕਰ ਲਵਾਂਗੇ ਜੀ, ਸੈੱਟ ਕਰ ਲਵਾਂਗੇ ਜੀ ਅਤੇ ਆਪਣੀ ਉੱਪਰਲੀ ਸਾਈਡ ਦੇ ਪੇਚਾਂ ਨੂੰ ਵੀ ਸੈੱਟ ਕਰ ਲਵਾਂਗੇ ਜੀ। ਇਸ ਪੱਗ ਦੇ ਵਿੱਚ ਵਾਲਾਂ ਵਾਲੀ ਸਾਈਡ ਕੁੱਲ 6 ਲੜ ਆਉਣਗੇ ਜੀ ਅਤੇ ਉੱਪਰਲੇ ਪੇਚਾਂ ਵਾਲੀ ਸਾਈਡ ਕੁੱਲ 5 ਪੇਚ ਆਉਣਗੇ ਜੀ। ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ ਜੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਅਤੇ ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹੁਣ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਇਸ ਨੂੰ ਬੈਕ ਤੋਂ ਪਿੰਚ ਕਰਾਂਗੇ ਜੀ। ਲੜ ਦਾ ਮੋਟਾ ਪਾਸਾ ਉੱਪਰ ਰੱਖ ਕੇ ਉੱਪਰਲੀ ਸਾਈਡ ਇੱਕ ਪੇਚ ਬਣਾ ਦੇਵਾਂਗੇ ਜੀ। ਇਸ ਲੜ ਦੇ ਵੀ ਉੱਪਰਲੇ ਪੱਲੇ ਨੂੰ ਆਪਾਂ ਚੰਗੀ ਤਰ੍ਹਾਂ ਥੱਲੇ ਤੱਕ ਖੋਲ ਲੈਣਾ ਹੈ ਜੀ। ਇਸ ਵਾਰ ਜਿਹੜਾ ਆਪਣਾ ਇਸ ਲੜ ਦਾ ਉੱਪਰਲਾ ਪੱਲਾ ਹੋਵੇਗਾ, ਉਸ ਨੂੰ ਆਪਾਂ ਅੱਧੀ ਅੱਖ ਤੱਕ ਖੋਲਣਾ ਹੈ ਜੀ। ਚੰਗੀ ਤਰ੍ਹਾਂ ਲੜ ਨੂੰ ਖੋਲਣ ਤੋਂ ਬਾਅਦ ਆਪਾਂ ਹੱਥ ਫੇਰ ਕੇ ਇੱਕ ਵਾਰ ਇਸ ਲੜ ਨੂੰ ਸਾਫ਼ ਕਰ ਲੈਣਾ ਹੈ ਜੀ। ਚੰਗੀ ਤਰ੍ਹਾਂ ਸੈੱਟ ਕਰ ਲੈਣਾ ਹੈ ਜੀ। ਅਤੇ ਜਿਵੇਂ ਆਪਾਂ ਪੇਚਾਂ ਵਾਲੀ ਪੱਗ ਦੇ ਵਿੱਚ ਲੜ ਨੂੰ ਫੋਲਡ ਕਰਦੇ ਹਾਂ, ਉਸ ਤਰੀਕੇ ਨਾਲ ਆਪਾਂ ਇਸ ਲੜ ਨੂੰ ਫੋਲਡ ਕਰਾਂਗੇ ਜੀ। ਪਹਿਲੀ ਵਾਰ ਲੜ ਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਵਾਧੂ ਕੱਪੜੇ ਨੂੰ ਥੱਲੇ ਨੂੰ ਖਿੱਚਾਂਗੇ ਅਤੇ ਦੂਜੀ ਵਾਰ ਫੋਲਡ ਕਰਕੇ ਆਪਾਂ ਇਸ ਲੜ ਨੂੰ ਹੱਥ ਫੇਰਦੇ ਹੋਏ ਖਿੱਚ ਕੇ ਲਗਾ ਦੇਣਾ ਹੈ ਜੀ।
ਇਹ ਲੜ ਲਗਾਉਣ ਦੇ ਨਾਲ ਪੱਗ ਦੀ ਜਿਹੜੀ ਸ਼ੇਪ ਆ ਉਹ ਕੰਪਲੀਟ ਹੋ ਚੁੱਕੀ ਹੈ ਜੀ। ਹੁਣ ਆਪਣਾ ਕਲਗੀ ਲੜ ਲਗਾਉਣਾ, ਸਿਰ ਢਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ ਜੀ। ਇਹ ਲੜ ਲਗਾਉਣ ਤੋਂ ਬਾਅਦ ਹੁਣ ਆਪਾਂ ਆਪਣੇ ਵਾਲਾਂ ਨੂੰ ਸੈੱਟ ਕਰ ਲਵਾਂਗੇ ਜੀ, ਆਪਣੀ ਸ਼ੇਪ ਨੂੰ ਸੈੱਟ ਕਰ ਲਵਾਂਗੇ ਜੀ ਅਤੇ ਆਪਣੇ ਉੱਪਰਲੀ ਸਾਈਡ ਦੇ ਪੇਚਾਂ ਨੂੰ ਵੀ ਸੈੱਟ ਕਰ ਲਵਾਂਗੇ ਜੀ। ਆਪਣੀ ਉੱਪਰਲੀ ਸਾਈਡ ਦੇ ਪੇਚਾਂ ਦੀ ਬਾਅਦ ਦੇ ਨਾਲ ਸਫਾਈ ਕਰ ਲਵਾਂਗੇ ਜੀ। ਹੁਣ ਜਿਹੜਾ ਆਪਾਂ ਪੱਗ ਬੰਨ੍ਹਣ ਲਗਾਉਣਾ, ਜਿੱਥੇ ਆਪਣੀ ਛੇਵੇਂ ਲੜ ਦੀ ਨੋਕ ਬਣਦੀ ਆ, ਉੱਥੇ ਲਗਾਵਾਂਗੇ ਜੀ। ਹੁਣ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਇਸ ਦੇ ਦੋ ਹੀ ਪੱਲਿਆਂ ਨੂੰ ਬਰਾਬਰ ਬਰਾਬਰ ਫੋਲਡ ਕਰ ਲੈਣਾ ਹੈ ਜੀ। ਉੱਪਰ ਵਾਲੇ ਪੱਲੇ ਨੂੰ ਥੱਲੇਲੀ ਸਾਈਡ ਨੂੰ ਤੇ ਥੱਲੇ ਵਾਲੇ ਪੱਲੇ ਨੂੰ ਉੱਪਰਲੀ ਸਾਈਡ ਨੂੰ ਫੋਲਡ ਕਰਾਂਗੇ ਜੀ। ਇਸ ਨੂੰ ਫੋਲਡ ਕਰਨ ਤੋਂ ਬਾਅਦ ਜਿਹੜਾ ਆਪਾਂ ਇਸ ਤੋਂ ਪਹਿਲਾਂ ਵਾਲਾ ਲੜ ਲਗਾਇਆ ਸੀ, ਉਸ ਲੜ ਦੇ ਉੱਪਰ ਆਪਾਂ ਇਸ ਲੜ ਨੂੰ ਰੱਖਾਂਗੇ ਜੀ ਅਤੇ ਵਾਧੂ ਕੱਪੜੇ ਨੂੰ ਅੰਦਰਲੀ ਸਾਈਡ ਨੂੰ ਫੋਲਡ ਕਰਨ ਤੋਂ ਕਰ ਲਵਾਂਗੇ ਜੀ। ਵਾਧੂ ਕੱਪੜੇ ਨੂੰ ਅੰਦਰਲੀ ਸਾਈਡ ਨੂੰ ਫੋਲਡ ਕਰਨ ਤੋਂ ਬਾਅਦ ਆਪਾਂ ਇੱਕ ਵਾਰ ਹੱਥ ਫੇਰ ਕੇ ਇਸ ਲੜ ਨੂੰ ਸਾਫ਼ ਕਰ ਲੈਣਾ ਹੈ ਜੀ ਅਤੇ ਜੇਕਰ ਇਸ ਲੜ ਦੀ ਉੱਪਰਲੀ ਸਾਈਡ ਵਲ ਪੈਂਦੇ ਹੋਣਗੇ, ਉਸ ਨੂੰ ਆਪਾਂ ਬਾਅਦ ਦੇ ਨਾਲ ਸਾਫ਼ ਕਰ ਲਵਾਂਗੇ ਜੀ। ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ, ਸੈੱਟ ਕਰਨ ਤੋਂ ਬਾਅਦ ਆਪਾਂ ਪੱਗ ਪੈਨ ਦੇ ਥੱਲੇ ਰੱਖ ਕੇ ਇਸ ਲੜ ਨੂੰ ਘੁਮਾ ਦੇਣਾ ਹੈ ਜੀ ਅਤੇ ਇਸ ਲੜ ਦੇ ਵਿੱਚ ਥੋੜ੍ਹੇ ਜਿਹੇ ਵਲਾਂ ਨੂੰ ਇਕੱਠੇ ਕਰਕੇ, ਇਸ ਲੜ ਦੇ ਵਿੱਚ ਵਲਾਂ ਨੂੰ ਇਕੱਠੇ ਕਰਕੇ ਆਪਾਂ ਜਿਹੜਾ ਛੇਵਾਂ ਲੜ ਲਗਾਇਆ ਸੀ, ਉਸ ਲੜ ਦੇ ਥੱਲੇ ਆਪਾਂ ਇਸ ਲੜ ਨੂੰ ਦੱਬ ਦੇਣਾ ਹੈ ਜੀ। ਇਹ ਲੜ ਲਗਾਉਣ ਦੇ ਨਾਲ ਆਪਣੀ ਪੱਗ ਦੀ ਜਿਹੜੀ ਫਰੰਟ ਸਾਈਡ ਆ ਉਹ ਕੰਪਲੀਟ ਹੋ ਚੁੱਕੀ ਆ ਜੀ। ਹੁਣ ਆਪਣਾ ਸਿਰ ਢੱਕਣਾ ਤੇ ਬੈਕ ਸਾਈਡ ਦਾ ਲੜ ਲਗਾਉਣਾ ਰਹਿ ਚੁੱਕਿਆ ਹੈ ਜੀ। ਇਹ ਲੜ ਲਗਾਉਣ ਤੋਂ ਬਾਅਦ ਜੇਕਰ ਆਪਣੀ ਕਲਗੀ ਲੜ ਵਾਲੀ ਸਾਈਡ ਵਲ ਪੈਂਦੇ ਹੋਣਗੇ, ਉਸ ਨੂੰ ਆਪਾਂ ਬਾਅਦ ਨਾਲ ਸਾਫ਼ ਕਰ ਲਵਾਂਗੇ ਜੀ ਅਤੇ ਆਪਣੀ ਸ਼ੇਪ ਨੂੰ ਵੀ ਸੈੱਟ ਕਰ ਲਵਾਂਗੇ ਜੀ। ਅਤੇ ਜੇਕਰ ਆਪਣੀ ਪੱਗ ਦੀ ਕਿਸੇ ਵੀ ਸਾਈਡ ਤੇ ਕੱਪੜਾ ਬਾਹਰ ਨੂੰ ਉੱਭਰਦਾ ਹੋਵੇਗਾ, ਉਸ ਨੂੰ ਆਪਾਂ ਹੱਥ ਦੀ ਗਿੱਬੀ ਨਾਲ ਦੱਬ ਕੇ ਦਬਾ ਦੇਵਾਂਗੇ ਜੀ। ਜਿਹੜਾ ਆਪਾਂ ਸਿਰ ਢੱਕਣਾ, ਸਿਰ ਦੇ ਸੈਂਟਰ ਦੇ ਵਿੱਚ ਜਿਹੜਾ ਸਭ ਤੋਂ ਪਹਿਲਾਂ ਲੜ ਲਿਆ ਸੀ, ਉਸ ਦੇ ਨਾਲ ਢਕਾਂਗੇ ਜੀ। ਇਸ ਲੜ ਦੇ ਦੋ ਪਹਿਲਾਂ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਸਿਰ ਦੇ ਉੱਤੇ ਇਸ ਲੜ ਦੇ ਕੱਪੜੇ ਨੂੰ ਖਿਲਾਰ ਲੈਣਾ ਹੈ ਜੀ। ਵਾਲੇ ਵਾਲੀ ਸਾਈਡ ਤੋਂ ਛੇਵੇਂ ਲੜ ਦੇ ਥੱਲੇ ਤੇ ਉੱਪਰਲੇ ਪੇਚ ਵਾਲੀ ਸਾਈਡ ਤੋਂ ਪਹਿਲੇ ਪੇਚ ਦੇ ਥੱਲੇ ਆਪਾਂ ਇਸ ਲੜ ਦੇ ਕੱਪੜੇ ਨੂੰ ਦੱਬਾਂਗੇ ਜੀ ਅਤੇ ਬੈਕ ਸਾਈਡ ਤੋਂ ਲੜ ਨੂੰ ਖਿੱਚ ਕੇ ਆਪਣੇ ਸਿਰ ਨੂੰ ਕਵਰ ਕਰ ਲਵਾਂਗੇ ਜੀ। ਅਤੇ ਜੇਕਰ ਆਪਣਾ ਸਿਰ ਤਾਂ ਵੀ ਕਿਸੇ ਸਾਈਡ ਤੋਂ ਬਰੀਕ ਰੰਗ ਰਹਿ ਜਾਂਦਾ ਹੈ, ਤਾਂ ਉਸ ਨੂੰ ਆਪਾਂ ਬਾਅਦ ਦੇ ਨਾਲ ਕਵਰ ਕਰ ਲਵਾਂਗੇ ਜੀ। ਹੁਣ ਜਿਹੜਾ ਆਪਾਂ ਬੈਕ ਸਾਈਡ ਦਾ ਲੜ ਲਗਾਉਣਾ ਤੇ ਦੋ ਪਹਿਲਾਂ ਨੂੰ ਬਰਾਬਰ ਬਰਾਬਰ ਫੋਲਡ ਕਰਕੇ ਲੜ ਨੂੰ ਬੈਕ ਸਾਈਡ ਤੇ ਦਬਾ ਦੇਣਾ ਹੈ ਜੀ। ਹੁਣ ਜਿਹੜੀ ਆਪਣੀ ਪੱਗ ਆ ਕੰਪਲੀਟ ਹੋ ਚੁੱਕੀ ਹੈ ਜੀ। ਪੱਗ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਜਲਦੀ ਮਿਲਾਂਗੇ ਨਵੀਂ ਵੀਡੀਓ ਲੈ ਕੇ, ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।